Ajnala ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ Ajnala ਸ਼ਹਿਰ ਦੀ ਯੂਥ ਪ੍ਰਧਾਨ ਦੀ ਵੱਡੀ ਜ਼ਿੰਮੇਵਾਰੀ ਅਮੋਲਕ ਸਿੰਘ ਨੂੰ ਦਿੰਦੇ ਹੋਏ Youth Akali Dal ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਤੇ ਹਲਕਾ ਇੰਚਾਰਜ ਅਤੇ ਐਸਜੀਪੀਸੀ ਮੈਂਬਰ ਜੋਧ ਸਿੰਘ ਸਮਰਾ ਦੇ ਵੱਲੋਂ ਅਮੋਲਕ ਸਿੰਘ ਨੂੰ Youth Akali Dal Ajnala ਦਾ ਪ੍ਰਧਾਨ ਥਾਪਦੇ ਹੋਏ ਸਨਮਾਨਿਤ ਕੀਤਾ ਗਿਆ। ਅਮੋਲਕ ਸਿੰਘ ਨੇ ਕਿਹਾ ਕਿ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਉਹਨਾਂ ਕਿਹਾ ਹੈ ਕਿ ਉਹ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀ ਮਜ਼ਬੂਤੀ ਦੇ ਲਈ ਕੰਮ ਕਰਨਗੇ।
ਮੇਰਾ ਨਾਮ ਅਮੋਲਕ ਸਿੰਘ। ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਸਾਡੇ ਹਲਕਾ ਇੰਚਾਰਜ ਦੇ ਨਾਲੇ ਤੇ ਸਰਦਾਰ ਜੋਧ ਸਿੰਘ ਸਮਰਾ ਉਹਨਾਂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਅਕਾਲੀ ਦਲ ਯੂਥ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ, ਜਿੱਥੇ ਵੀ ਡਿਊਟੀ ਲਾਉਣਗੇ ਦਿਨ ਰਾਤ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰਾਂਗੇ ਜੀ। ਆਉਣ ਵਾਲੀਆਂ ਵੋਟ- ਲੋਕ ਸਭਾ ਵੋਟਾਂ 'ਚ ਆਪਾਂ ਹਰ ਵਾਰਡ ਵਾਈਜ਼ ਹਰ ਜਾ ਕੇ ਮਿਹਨਤ ਕਰਾਂਗੇ, ਸਾਰੇ ਵਰਕਰ ਨਾਲ ਜੋੜਾਂਗੇ, ਨੌਜਵਾਨਾਂ ਨੂੰ ਨਾਲ ਲੈ ਕੇ ਪਾਰਟੀ ਦੀ ਤਰੱਕੀ ਲਈ ਅੱਗੇ ਵਧਾਂਗੇ।
ਕਿਸ ਤਰੀਕੇ ਨਾਲ ਪਿੰਡਾਂ ਵਿੱਚ ਜਾ ਕੇ ਯੂਥ ਨੂੰ ਜੋੜੋਗੇ ਚੋਣਾਂ?
ਸਭ ਤੋਂ ਪਹਿਲਾਂ ਮੈਂ ਛੋਟੇ ਵੀਰ ਅਮੋਲਕ ਸਿੰਘ ਨੂੰ ਜੋ Ajnala ਸ਼ਹਿਰੀ Youth Akali Dal ਦਾ ਪ੍ਰਧਾਨ ਬਣਾਇਆ, ਤਾਂ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਨਵਚੰਦਰ ਸਿੰਘ ਜੀ ਗਾਂਧੀ, ਜ਼ਿਲ੍ਹਾ ਪ੍ਰਧਾਨ Youth Akali Dal, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚਾ Ajnala ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਬਹਿ ਕੇ ਰਲ ਮਿਲ ਕੇ ਸਲਾਹ ਕਰਕੇ ਅੱਜ ਇਸ ਨੌਜਵਾਨ ਨੂੰ ਸ਼ਹਿਰ ਦੀ Youth Akali Dal ਦੀ ਜ਼ਿੰਮੇਵਾਰੀ ਦਿੱਤੀ ਆ। ਤੇ ਮੈਂ ਇਸ ਨੌਜਵਾਨ ਨੂੰ ਵੀ ਵਧਾਈ ਵੀ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹ ਨੌਜਵਾਨ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰੇ।